ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਡੇ ਨਾਲ ਇੱਕ ਛੋਟੀ ਪਰ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ ਜੀ। ਜਦੋਂ ਤੋਂ ਇੰਟਰਨੈਟ ਦਾ ਰੁਝਾਨ ਵਧਿਆ ਹੈ, Google Pay, PhonePe, Paytm ਵਰਗੀਆਂ ਐਪਸ ਪ੍ਰਚਲਿਤ ਹੋ ਗਈਆਂ, ਤਾਂ ਸਾਡੀ ਨਿਰਭਰਤਾ ਇਹਨਾਂ ਤੇ ਇੰਨੀ ਜ਼ਿਆਦਾ ਵੱਧ ਗਈ ਹੈ ਕਿ ਅਸੀਂ ਘਰੋਂ ਬਾਹਰ ਨਿਕਲਦੇ ਸਮੇਂ ਆਪਣਾ ਪਰਸ ਵੀ ਆਪਣੇ ਨਾਲ ਲਿਜਾਣ ਦੀ ਜ਼ਰੂਰਤ ਨਹੀਂ ਸਮਝਦੇ, ਕਿਉਂਕਿ ਰੇਹੜੀ ਵਾਲੇ ਤੋਂ ਲੈ ਕੇ ਵੱਡੇ ਵੱਡੇ ਸ਼ੋਰੂਮ ਤੱਕ ਇਹਨਾਂ ਐਪਸ ਦੀ ਮਦਦ ਦੇ ਨਾਲ ਅਸੀਂ ਭੁਗਤਾਨ ਕਰ ਸਕਦੇ ਹਾਂ। ਪਰ ਸਾਡੇ ਦੇਸ਼ ਵਿੱਚ ਹਾਲੇ ਵੀ ਨਗਦ ਰਾਸ਼ੀ ਦੀ ਮਹੱਤਤਾ ਬਰਕਰਾਰ ਹੈ। ਕਦੇ-ਕਦੇ ਸਾਨੂੰ ਅਜਿਹੇ ਪਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਕਿ ਜਦੋਂ ਸਾਨੂੰ ਨਗਦ ਰਾਸ਼ੀ ਦੀ ਜ਼ਰੂਰਤ ਹੁੰਦੀ ਹੈ, ਅਸੀਂ ਇਹਨਾਂ ਐਪਸ ਦੀ ਬਦੌਲਤ ਭੁਗਤਾਨ ਨਹੀਂ ਕਰ ਸਕਦੇ, ਪਰ ਸਾਡੀ ਜੇਬ ਵਿੱਚ ਨਗਦ ਰਾਸ਼ੀ, ਕੋਈ A T M, debit card ਮੌਜੂਦ ਨਹੀਂ ਹੁੰਦਾ, ਸਾਡੇ ਕੋਲ ਸਾਡਾ ਪਰਸ ਹੀ ਨਹੀਂ ਹੁੰਦਾ। ਬਹੁਤ ਸਾਰੇ ਲੋਕਾਂ ਨੂੰ ਇਹ ਜਾਣਕਾਰੀ ਨਹੀਂ ਕਿ ਅਸੀਂ A T M ਤੋਂ ਬਿਨਾਂ ਡੈਬਿਟ ਕਾਰਡ, A T M card ਦੇ ਇਹਨਾਂ ਐਪਸ ਦੀ ਬਦੌਲਤ ਵੀ ਪੈਸੇ ਕਢਵਾ ਸਕਦੇ ਹਾਂ। ਆਪਣੇ ਦੇਸ਼ ਦੇ ਸਭ ਤੋਂ ਵੱਡੇ bank State Bank of India ਤੇ ਕਈ ਹੋਰ ਬੈਂਕਾਂ ਨੇ ਸਾਨੂੰ ਇਹ ਸਹੂਲਤ ਦਿੱਤੀ ਹੈ ਕਿ ਅਸੀਂ ਬਿਨਾਂ A T M, debit card ਦੇ ਇਹਨਾਂ ਐਪਸ Google Pay, PhonePe ਦੀ ਬਦੌਲਤ A T M ਵਿੱਚੋਂ ਪੈਸੇ ਕਢਵਾ ਸਕਦੇ ਹਾਂ। ਆਓ ਅੱਜ ਦੇਖਦੇ ਹਾਂ ਕਿ ਅਸੀਂ ਸਟੇਟ ਬੈਂਕ ਆਫ ਇੰਡੀਆ ਦੇ A T M ਤੋਂ ਇਹਨਾਂ ਐਪਸ ਦੀ ਮਦਦ ਨਾਲ ਬਿਨਾਂ ਕਿਸੇ A T M card ਦੇ ਕਿਵੇਂ ਪੈਸੇ ਕਢਵਾ ਸਕਦੇ ਹਾਂ। ਹਾਂਜੀ, ਸਭ ਤੋਂ ਪਹਿਲਾਂ ਕਿਸੇ ਵੀ ਸਟੇਟ ਬੈਂਕ ਦੇ A T M ਤੇ ਜਾ ਕੇ ਜਦੋਂ ਤੁਸੀਂ A T M screen ਦੇ ਸਾਹਮਣੇ ਹੋਵੋਗੇ ਤਾਂ ਬਿਲਕੁਲ ਤੁਹਾਡੇ ਖੱਬੇ ਪਾਸੇ ਇੱਕ U P I Q R cash ਦਾ ਸਾਈਨ ਬਣਿਆ ਹੋਵੇਗਾ। ਇਸ ਤੇ ਕਲਿੱਕ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਜਿੰਨੇ ਪੈਸੇ ਤੁਸੀਂ ਕਢਵਾਉਣੇ ਹਨ ਉਹ ਆਪਸ਼ਨ ਆ ਜਾਵੇਗੀ। ਜਿਵੇਂ ਮੈਂ ਹੁਣ ਇੱਥੇ ਪੰਜ ਸੌ ਰੁਪਇਆ ਭਰ ਦਿੱਤਾ। ਉਸ ਤੋਂ ਬਾਅਦ ਕੰਟੀਨਿਊ ਕਰਕੇ ਤੁਹਾਡੇ ਸਾਹਮਣੇ ਇੱਕ ਸਕੈਨਰ ਆ ਜਾਵੇਗਾ। ਇਸ ਸਕੈਨਰ ਨੂੰ ਤੁਸੀਂ ਆਪਣੇ U P I app Google Pay, PhonePe ਜਾਂ Paytm ਰਾਹੀਂ ਸਕੈਨ ਕਰ ਲੈਣਾ ਜੀ। ਸਕੈਨ ਕਰਨ ਤੋਂ ਬਾਅਦ ਤੁਸੀਂ ਆਪਣਾ ਆਪਣੇ ਜੋ ਤੁਹਾਡੀ U P I app ਹੈ ਉਸ ਦਾ ਪਾਸਵਰਡ ਭਰਨਾ ਹੈ ਤੇ ਓਕੇ ਦਾ ਬਟਨ ਕਲਿੱਕ ਕਰ ਦੇਣਾ ਹੈ। ਇਸ ਤੋਂ ਬਾਅਦ A T M screen ਦੇ ਉੱਪਰ ਇੱਕ ਕੰਟੀਨਿਊ ਦਾ ਸਾਈਨ ਬਣੇਗਾ ਜੀ। ਉਹ ਕੰਟੀਨਿਊ ਸਾਈਨ ਤੇ ਕਲਿੱਕ ਕਰਨ ਤੋਂ ਬਾਅਦ ਤੁਹਾਡੀ ਜੋ ਤੁਸੀਂ ਰਾਸ਼ੀ A T M ਦੇ ਵਿੱਚ ਭਰੀ ਹੈ ਉਹ ਤੁਹਾਨੂੰ ਮਿਲ ਜਾਵੇਗੀ। ਇਸ ਤਰੀਕੇ ਨਾਲ ਅਸੀਂ ਬਿਨਾਂ A T M card ਦੇ U P I app ਦੀ ਮਦਦ ਨਾਲ ਕਿਸੇ ਵੀ ਸਟੇਟ ਬੈਂਕ ਦੇ A T M ਤੋਂ ਨਗਦ ਰਾਸ਼ੀ ਕਢਵਾ ਸਕਦੇ ਹਾਂ ਜੀ। ਮੈਨੂੰ ਉਮੀਦ ਹੈ ਕਿ ਇਹ ਛੋਟੀ ਜਿਹੀ ਮਹੱਤਵਪੂਰਨ ਜਾਣਕਾਰੀ ਜੀਵਨ ਦੇ ਕਿਸੇ ਮੋੜ ਤੇ ਤੁਹਾਡੇ ਜ਼ਰੂਰ ਕੰਮ ਆਵੇਗੀ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।